ਸਾਰੇ ਜਮਹੂਰੀ ਕਦਰਾਂ ਕੀਮਤਾਂ ਨੂੰ ਛਿੱਕੇ ਟੰਗ ਕੇ ਮੋਦੀ ਭਾਜਪਾ ਸਰਕਾਰ ਜਮਹੂਰੀਅਤ ਦਾ ਰੇਪ ਕਰ ਰਹੀ ਹੈ। ਅੱਜ ਦੇਸ਼ ਨੂੰ ਜਿੱਡਾ ਵੱਡਾ ਖਤਰਾ ਭਾਜਪਾ ਦੇਸ਼ ਦੀ ਸੱਤਾ ਤੋਂ ਹੈਗਾ ਹੈ, ਜਿਸ ਤਰ੍ਹਾਂ ਵੱਡਾ ਖਤਰਾ ਭਾਰਤ ਵਿੱਚ ਫਾਸ਼ੀਵਾਦ ਦੇ ਉਗਮਣ ਦਾ ਹੈਗਾ ਹੈ, ਜਿਹੜਾ ਬੰਦਾ, ਜਿਹੜੀ ਪਾਰਟੀ ਸੱਤਾ ਦੇ ਖਿਲਾਫ ਚੱਲਣ ਲਈ ਤਿਆਰ ਹੈ ਤਾਂ ਉਹਨੂੰ ਲੈਣਾ ਚਾਹੀਦਾ। ਸਾਰੇ ਦੇਸ਼ ਨੂੰ ਇੱਕ ਭਗਵੇਂ ਰੰਗ ਦੀ ਚਟਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦਾ Rahul Gandhi ਨੇ ਵਿਰੋਧ ਕੀਤਾ।
ਇਹ ਤਾਂ ਰਾਮ ਮੰਦਿਰ ਦਾ ਵੀ ਕਹਿੰਦੇ ਨੇ ਬੀਜੇਪੀ ਵਾਲੇ, ਤਾਂ ਕਹਿੰਦੇ ਤੁਸੀਂ ਰਾਮ ਮੰਦਿਰ ਦੀ ਗਈ ਕਾਂਗਰਸ ਉਦਘਾਟਨ ਦੇ ਉੱਤੇ ਸੱਦਿਆ ਸੀ।
ਇਹ ਗੱਲ, ਇਹ ਕੌਣ ਹੁੰਦੇ ਨੇ ਵਿਆਹ ਵਾਂਗੂ ਸੱਦੇ ਦੇਣ ਵਾਲੇ ਰਾਮ ਮੰਦਿਰ ਤੇ ਜਾਣ ਵਾਸਤੇ? ਮੇਰੀ ਮਰਜ਼ੀ, ਮੈਂ ਕਦੋਂ ਜਾਊਂਗਾ ਕਦੋਂ ਨਹੀਂ ਜਾਊਂਗਾ। ਮੈਂ ਭਾਜਪਾ ਸੱਦੇ ਤੇ ਕਿਉਂ ਜਾਊਂਗਾ? Who is he? Who is Modi to invite me? ਉਹ ਇਹ ਜਿਹੜੀ ਬਾਈ ਹਾਥ ਬਕਵਾਸ ਹੈਗੀ ਜਿਹੜੀ ਭਾਜਪਾ ਕਰਦੀ ਹੈਗੀ ਹੈ, ਮੈਂ ਇਹਦਾ ਖਰੀਦਦਾਰ ਨਹੀਂ ਹੈਗਾ।
ਤੇ ਜੋ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ, ਉਹਨੂੰ ਤੁਸੀਂ ਗਲਤ ਮੰਨਦੇ ਹੋ?
ਬਿਲਕੁਲ ਗਲਤ ਮੰਨਦਾ, ਪਰ ਜਿਹੜਾ ਤਰੀਕਾ ਵਰਤਿਆ ਗਿਆ ਔਰ ਜਿਸ ਜਿਸ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਉਹਦੇ ਮੈਂ ਖਿਲਾਫ ਹਾਂ।
ਤੁਹਾਡੇ ਵਿਰੋਧੀ ਕੈਂਡੀਡੇਟ ਮਹਾਰਾਣੀ ਪਰਨੀਤ ਕੌਰ ਨੂੰ ਤੁਸੀਂ ਪਹਿਲਾਂ ਵੀ ਉਦੋਂ ਵੀ ਹਰਾਇਆ ਸੀਗਾ, ਹੁਣ ਉਹ ਭਾਜਪਾ ਤੋਂ ਆ ਰਹੇ ਨੇ, ਤੁਸੀਂ ਕਾਂਗਰਸ ਤੋਂ ਆ ਰਹੇ ਹੋ।
ਹੁਣ ਟੱਬਰ ਬਾਰੇ ਮੈਂ ਕੀ ਕਹਿਣਾ ਹੈਗਾ? ਜਦੋਂ ਅਹਿਮਦ ਸ਼ਾਹ ਅਬਦਾਲੀ ਸੀ ਤਾਂ ਉਹਨਾਂ ਦੇ ਨਾਲ ਸੀਗੇ, ਜਦੋਂ ਅੰਗਰੇਜ਼ ਸੀ ਅੰਗਰੇਜ਼ਾਂ ਦੇ ਨਾਲ ਸੀਗੇ। 60 ਸਾਲ ਕਾਂਗਰਸ ਬੁੱਲੇ ਵੱਢੇ ਹੈਗੇ ਆ। ਮੇਰੇ ਵਾਸਤੇ ਸ਼੍ਰੀਮਤੀ ਪਰਨੀਤ ਕੌਰ ਹੈ ਔਰ ਸਰਦਾਰ ਅਮਰਿੰਦਰ ਸਿੰਘ ਜੀ ਹੈਗੇ ਆ।
ਇਹ ਮਮਤਾ ਬੈਨਰਜੀ ਵੀ ਕਹਿੰਦੇ ਨਾਰਾਜ਼ ਚੱਲ ਰਹੇ ਨੇ, ਇਹ ਚੱਲੂ ਕਿਵੇਂ? ਮੰਨ ਲਓ ਕੱਲ ਨੂੰ ਤੁਹਾਡਾ ਅਲਾਇੰਸ ਜਿੱਤ ਵੀ ਜਾਂਦਾਗਾ, ਕੱਲ ਨੂੰ ਫਿਰ ਸਰਕਾਰ ਨਾ ਬਣੀ, ਫਿਰ ਟੁੱਟ ਗਈਆਂ ਪਾਰਟੀਆਂ, ਫਿਰ ਕੀ ਕਰੋਗੇ?
ਇਹ ਕੋਈ ਦਲੀਲ ਨਹੀਂ ਹੈਗੀ ਹੈ, ਅਲਾਇੰਸ ਚੱਲਦੇ ਆਏ ਨੇ। ਪਹਿਲਾਂ 10 ਸਾਲ ਕਾਂਗਰਸ ਨੇ ਅਲਾਇੰਸ ਚਲਾਇਆ ਹੈਗਾ। ਹੁਣ ਵੀ ਜੇ ਸਾਂਝੇ ਮਕਸਦ ਹੋਏ, ਸਾਂਝੇ ਇਰਾਦੇ ਹੋਏ, ਸਾਂਝੀ ਦ੍ਰਿੜ ਸ਼ਕਤੀ ਹੋਈ ਤਾਂ ਅਲਾਇੰਸ ਚੱਲੂਗਾ ਔਰ ਜ਼ੋਰ ਸ਼ੋਰ ਨਾਲ ਚੱਲੂਗਾ।
ਲੋਕ ਸਭਾ ਚੋਣਾਂ 2024 ਨੂੰ ਲੈ ਕੇ ਸਿਆਸੀ ਅਖਾੜਾ ਭਖਦਾ ਜਾ ਰਿਹਾ। ਇਸ ਸਿਆਸੀ ਅਖਾੜੇ ਦੇ ਅੰਦਰ ਵੱਖ-ਵੱਖ ਲੀਡਰ ਪਾਰਟੀਆਂ ਬਦਲ ਰਹੇ ਨੇ, ਕੋਈ ਪਾਰਟੀਆਂ ਜੁਆਇਨ ਕਰ ਰਿਹਾ ਹੈਗਾ। patiala ਹਲਕੇ ਦੀ ਗੱਲ ਕੀਤੀ ਜਾਵੇ, patiala ਲੋਕ ਸਭਾ ਹਲਕੇ ਤੋਂ Dr Dharmvir Gandhi, ਜੋ ਕਿਸੇ ਸਮੇਂ ਆਮ ਆਦਮੀ ਪਾਰਟੀ ਤੋਂ ਚੋਣ ਲੜਦੇ ਨੇ ਅਤੇ patiala ਤੋਂ ਐਮਪੀ ਵੀ ਚੁਣੇ ਜਾਂਦੇ ਨੇ, ਫਿਰ ਕਹਿੰਦੇ 8-10 ਮਹੀਨਿਆਂ ਬਾਅਦ ਡਾਕਟਰ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਨੂੰ ਛੱਡ ਦਿੰਦੇ ਨੇ, ਦੁਬਾਰਾ ਚੋਣ ਮੈਦਾਨ 'ਚ ਉਤਰੇ ਨੇ, ਪਰ ਇਸ ਵਾਰ ਝੰਡਾ ਜਿਹੜਾ ਹੱਥ ਦੇ ਵਿੱਚ ਉਹ ਕਾਂਗਰਸ ਦਾ ਫੜਿਆ ਹੈਗਾ। ਕਾਂਗਰਸ ਪਾਰਟੀ ਜੁਆਇਨ ਕੀਤੀ ਹੈ, ਸਾਡੇ ਨਾਲ ਨੇ, ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ।
ਬਹੁਤ ਧੰਨਵਾਦ ਜੀ ਤੁਹਾਡਾ।
ਡਾਕਟਰ ਸਾਹਿਬ, ਕਾਂਗਰਸ ਜੁਆਇਨ ਕਰਨ ਦਾ ਕੀ ਕਾਰਨ ਬਣਿਆ ਜੀ?
ਦੇਖੋ, ਜੋ ਪਿਛਲੇ 10 ਸਾਲਾਂ 'ਚ ਹਿੰਦੁਸਤਾਨ ਦੇ ਆਰਥਿਕ, ਸਮਾਜਿਕ ਤੇ ਜੋ ਸਿਆਸੀ ਤਸਵੀਰ ਬਦਲੀ ਹੈਗੀ ਹੈ, ਉਹਦੇ ਜਿਸ ਤਰ੍ਹਾਂ ਮਤਲਬ ਹਰ ਫਰੰਟ ਉੱਤੇ ਮੌਜੂਦਾ ਭਾਜਪਾ ਸੱਤਾ ਹੈਗੀ ਹੈ, ਉਹਨੇ ਦੇਸ਼ 'ਚ ਇੱਕ ਤਾਂ ਜਿਹੜੀ ਫਿਰਕਾ ਪ੍ਰਸਤੀ ਜਾਂ ਕਹ ਲਓ ਧਾਰਮਿਕ ਧਰੁਵੀਕਰਨ ਕਰ ਦਿੱਤਾ ਹੈਗਾ। ਆਰਥਿਕ ਤੌਰ 'ਤੇ ਸਾਰੇ ਮੁਲਕ ਨੂੰ ਚੰਦ ਇੱਕ ਸਨਅਤੀ ਘਰਾਣਿਆਂ ਨੂੰ, ਵੱਡੇ ਵੱਡੇ ਖਾਨਦਾਨਾਂ ਨੂੰ, ਵੱਡੇ ਵੱਡੇ ਅਮੀਰਾਂ ਨੂੰ ਵੇਚਣਾ ਸ਼ੁਰੂ ਕਰ ਦਿੱਤਾ। ਜਿਹੜੀ ਸਰਕਾਰੀ ਅਸਾਸੇ, ਸਰਕਾਰੀ ਪ੍ਰਾਪਰਟੀਆਂ ਹੈਗੀਆਂ, ਜਿਹੜੀ ਲੋਕਾਂ ਦੇ ਪੈਸੇ ਨਾਲ ਬਣੀਆਂ ਸੀ, ਲੋਕਾਂ ਦੀਆਂ ਬਚਤਾਂ ਨਾਲ ਬਣੀਆਂ ਸੀਗੀਆਂ, ਉਹ ਵੀ ਵੇਚਣੀਆਂ ਸ਼ੁਰੂ ਕਰਤੀਆਂ ਧੜਾ ਧੜ ਕੌਡੀਆਂ ਭਾਅ।
ਔਰ ਸਿਆਸੀ ਤੌਰ ਤੇ ਤਾਨਾਸ਼ਾਹੀ ਵਾਲਾ ਮਾਹੌਲ, ਦਹਿਸ਼ਤ ਵਾਲਾ, ਦਾਬੇ ਵਾਲਾ, ਧੌਂਸ ਵਾਲਾ, ਸਾਮ ਦਾਮ ਦੰਡ ਭੇਦ ਸਾਰੇ ਤਰੀਕੇ ਵਰਤ ਕੇ ਵਿਰੋਧੀ ਪਾਰਟੀਆਂ ਨੂੰ ਤੋੜਨਾ, ਵਿਰੋਧੀ ਪਾਰਟੀਆਂ ਨੂੰ ਖਰੀਦਣਾ ਤੇ ਜਿਹੜਾ ਇਹ ਜਿਹੜਾ ਸਿਆਸੀ ਸੱਭਿਆਚਾਰ ਸੀ ਸਾਰਾ ਤਬਾਹ ਕਰਕੇ ਰੱਖ ਦਿੱਤਾ ਸੀਗਾ। ਤੇ ਇਸ ਤੋਂ ਬਾਅਦ ਕਿ ਅੱਗੇ ਮਤਲਬ ਜਿਹੜੇ ਇੱਥੋਂ ਤੱਕ ਕਿ ਇਹਨਾਂ ਦੇ ਕਈ MP ਦੇ ਬਿਆਨ ਆਉਣ ਲੱਗ ਪਏ, ਅਸੀਂ ਸੰਵਿਧਾਨ ਬਦਲਾਂਗੇ। ਸੋ ਐਡਾ ਬੜਾ ਖਤਰਾ ਭਾਰਤੀ ਸੰਵਿਧਾਨ ਨੂੰ, ਭਾਰਤੀ ਗਣਤੰਤਰ ਨੂੰ, ਭਾਰਤੀ ਲੋਕਤੰਤਰ ਨੂੰ, ਭਾਰਤ ਦੀ ਜਮਹੂਰੀਅਤ ਨੂੰ ਤੇ ਭਾਰਤ ਦੇ ਜਿਹੜਾ ਧਰਮ ਨਿਰਪੱਖ ਚਰਿੱਤਰ ਹੈਗਾ ਉਹਦੇ ਵਾਸਤੇ ਖੜਾ ਹੋ ਗਿਆ ਸੀਗਾ ਕਿ ਅਜਿਹੇ ਮੌਕੇ ਤੇ ਮੇਰੇ ਵਰਗੇ ਬੰਦਿਆਂ ਵਾਸਤੇ ਜਿਹੜੇ ਜਵਾਨੀ ਤੋਂ ਲੈ ਕੇ ਹੁਣ ਤੱਕ ਇੱਕ ਸੁਨੱਖੇ ਸੋਹਣੇ ਜਮਹੂਰੀ ਸਮਾਜ ਦੀ ਕਲਪਨਾ ਕਰਦੇ ਆਏ ਸੀ, ਉਹਨੂੰ ਬਣਾਉਣ ਵਾਸਤੇ, ਸਮਾਜ ਨੂੰ ਹੋਰ ਜੀਉਣ ਜੋਗਾ ਬਣਾਉਣ ਵਾਸਤੇ ਲਗਾਤਾਰ ਸੰਘਰਸ਼ ਕਰਦੇ ਆਏ ਸੀਗੇ, ਤਾਂ ਉਹਨਾਂ ਵਾਸਤੇ ਚੁੱਪ ਰਹਿਣਾ ਬੜਾ ਮੁਸ਼ਕਲ ਸੀਗਾ। ਅੱਜ ਦਾ
ਪਰ ਡਾਕਟਰ ਸਾਹਿਬ, ਸਵਾਲ ਇਹ ਖੜਾ ਹੁੰਦਾ ਨਾ ਕਿ ਤੁਸੀਂ ਕਾਂਗਰਸ ਹੀ ਕਿਉਂ ਚੁਣੀ, ਪਾਰਟੀਆਂ ਤਾਂ ਹੋਰ ਵੀ ਨੇ ਨਾ।
ਦੇਖੋ ਕਾਂਗਰਸ ਇਸ ਕਰਕੇ ਕਾਂਗਰਸ ਦਾ ਇੱਕ ਕੁੱਲ ਹਿੰਦ ਆਧਾਰ ਹੈਗਾ, ਬਾਕੀ ਸਾਰੀ ਖੇਤਰੀ ਖੇਤਰੀ ਪਾਰਟੀਆਂ ਹੈਗੀਆਂ। ਕਾਂਗਰਸ ਕੋਲ ਇੱਕ ਲੀਗੇਸੀ ਹੈ ਜੰਗੇ ਆਜ਼ਾਦੀ ਦੀ, ਕਾਂਗਰਸ ਕੋਲ ਇੱਕ ਵਿਚਾਰਧਾਰਾ ਹੈਗੀ ਹੈ। ਔਰ ਮੈਂ ਕਹਿੰਦਾ ਕਿ ਹਿੰਦੁਸਤਾਨ ਵਿੱਚ ਦੋ ਪਾਰਟੀਆਂ ਨੇ ਜਿਨ੍ਹਾਂ ਨੇ ਨਾਗਪੁਰ ਜਾ ਕੇ RSS ਮੂਹਰੇ ਮੱਥਾ ਨਹੀਂ ਟੇਕਿਆ, ਇੱਕ ਕਾਂਗਰਸ ਹੈਗੀ ਹੈ ਔਰ ਦੂਜਾ ਲਾਲੂ ਪ੍ਰਸਾਦ ਯਾਦਵ ਹੈਗਾ।
ਉਹ ਤਾਂ ਰਾਮ ਮੰਦਿਰ ਦਾ ਵੀ ਕਹਿੰਦੇ ਨੇ, ਬੀਜੇਪੀ ਵਾਲੇ ਤਾਂ ਕਹਿੰਦੇ ਤੁਸੀਂ ਰਾਮ ਮੰਦਿਰ ਦੀ ਗਈ ਕਾਂਗਰਸ ਉਦਘਾਟਨ ਦੇ ਉੱਤੇ ਸੱਦਿਆ ਸੀ।
ਇਹ ਗੱਲਾਂ ਫਾਲਤੂ ਨੇ। ਧਰਮ, ਕਿਸ ਧਰਮ ਨੂੰ ਮੰਨਣਾ, ਕਦੋਂ ਮੰਨਣਾ, ਕਦੋਂ ਜਾਣਾ, ਕਦੋਂ ਨਹੀਂ ਜਾਣਾ, ਇਕੱਲਿਆਂ ਨੇ ਜਾਣਾ, ਟੱਬਰ ਸਮੇਤ ਜਾਣਾ, ਕਿਸ ਮੌਕੇ ਜਾਣਾ, ਆਪਣੀ ਸਹੂਲਤ ਦੇ ਮੁਤਾਬਕ ਜਾਣਾ, ਮੌਸਮ ਦੇ ਮੁਤਾਬਕ ਜਾਣਾ, ਹਰ ਬੰਦੇ ਦਾ ਨਿੱਜੀ ਉਹਦਾ ਮਤਲਬ ਫੈਸਲਾ ਹੈਗਾ ਹੈ। ਇਹ ਕੌਣ ਹੁੰਦੇ ਨੇ ਵਿਆਹ ਵਾਂਗੂ ਸੱਦੇ ਦੇਣ ਵਾਲੇ ਰਾਮ ਮੰਦਰ ਤੇ ਜਾਣ ਵਾਸਤੇ? ਮੇਰੀ ਵੀ ਰਾਮ ਚ ਮੰਨ ਲਓ ਆਸਥਾ ਹੈਗੀ ਹੈ ਤੇ ਮੈਂ ਮੇਰੀ ਮਰਜ਼ੀ, ਮੈਂ ਕਦੋਂ ਜਾਊਂਗਾ ਕਦੋਂ ਨਹੀਂ ਜਾਊਂਗਾ। ਮੈਂ ਭਾਜਪਾ ਸੱਦੇ ਤੇ ਕਿਉਂ ਜਾਊਂਗਾ? Who is he? Who is Modi to invite me? ਮੇਰੀ ਆਸਥਾ, ਮੇਰੀ ਆਪਣੀ ਸਹੂਲੀਅਤ ਦਾ, ਮੇਰੀ ਆਪਣੀ ਆਸਥਾ ਦਾ ਸਵਾਲ ਹੈਗਾ। ਇਹ ਬਿਲਕੁਲ ਬਕਵਾਸ ਸਵਾਲ ਹੈਗਾ, ਸਿਰਫ ਧਰਮ ਨੂੰ ਵਰਤਣ ਦੀ ਗੱਲ ਹੈ। ਸ਼੍ਰੀ ਰਾਮਚੰਦਰ ਜੀ ਨੂੰ ਵਰਤਣ ਵਾਸਤੇ ਸਾਰਾ ਕੋਈ ਡਰਾਮਾ ਕੀਤਾ ਜਾ ਰਿਹਾ, ਸਿਆਸੀ ਡਰਾਮਾ ਸੀਗਾ ਜਿਹੜਾ ਕਿ ਬਹੁਤ ਸਾਰੇ ਲੋਕਾਂ ਨੇ ਰੱਦ ਕੀਤਾ। ਈਵਨ ਜਿਹੜੇ ਹਿੰਦੂ ਆਚਾਰੇ ਸੀਗੇ, ਜਿਹੜੇ ਮਠਾਧੀਸ਼ ਸੀਗੇ, ਉਹਨਾਂ ਨੇ ਰੱਦ ਕੀਤਾ ਕਿ ਸਾਰਾ ਕੁਝ ਗਲਤ ਹੋ ਰਿਹਾ ਹੈਗਾ। ਸੋ ਮੈਂ ਇਸ ਚੱਕਰ ਜਾਂ ਲੋਕ ਇਸ ਚੱਕਰ 'ਚ ਕਿਉਂ ਪੈਣ ਕੇ ਭਾਜਪਾ ਦੇ, ਸਾਨੂੰ ਕਿਸੇ ਨੂੰ ਭਾਜਪਾ ਦੇ ਸੱਦੇ ਦੀ ਲੋੜ ਨਹੀਂ ਰਾਮ ਮੰਦਰ ਜਾਣ ਵਾਸਤੇ। ਰਾਮ ਸਭ ਦਾ ਹੈਗਾ ਹੈ, ਰਾਮ ਨੂੰ ਇਹ ਨਹੀਂ ਲੈ ਕੇ ਆਏ, ਰਾਮ ਇਹਨਾਂ ਨੂੰ ਸਭ ਨੂੰ ਲੈ ਕੇ ਆਇਆ ਹੋਇਆ ਹੈਗਾ। ਸੋ ਇਹ ਜਿਹੜੀ ਬਾਈਹਾਤ ਬਕਵਾਸ ਹੈਗੀ ਜਿਹੜੀ ਭਾਜਪਾ ਕਰਦੀ ਹੈਗੀ ਹੈ, ਮੈਂ ਇਹਦਾ ਖਰੀਦਦਾਰ ਨਹੀਂ ਹੈਗਾ।
ਅੱਛਾ ਡਾਕਟਰ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਚੋਣ ਲੜੀ, ਉਸ ਤੋਂ ਬਾਅਦ ਤੁਸੀਂ ਪਾਰਟੀ ਨੂੰ ਛੱਡਿਆ ਵੀ, ਤੁਸੀਂ ਕਿਹਾ ਵੀ ਨੀਤੀਆਂ ਸਹੀ ਨਹੀਂ ਜਿਹੜੀਆਂ ਨੀਤੀਆਂ ਲੈ ਕੇ ਆਏ ਸੀ, ਮੈਂ ਵੀ ਇਸੇ ਕਰਕੇ ਸ਼ਾਮਲ ਹੋਇਆ ਸੀ।
ਬਿਲਕੁਲ
ਅੱਜ ਇੰਡੀਆ ਅਲਾਇੰਸ ਆ, ਅੱਜ ਇੱਕੋ ਸਟੇਜ ਦੇ ਉੱਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਲੀਡਰ ਇਕੱਠੇ ਹੁੰਦੇ ਆ, ਤੁਹਾਡੀ ਕਦੇ ਮੁਲਾਕਾਤ ਹੁੰਦੀ ਆ ਕੇਜਰੀਵਾਲ ਹੋਰਾਂ ਦੇ ਨਾਲ ਜਾਂ ਸੀਨੀਅਰ ਲੀਡਰਸ਼ਿਪ ਦੇ ਨਾਲ, ਤਾਂ ਕਿਸ ਤਰੀਕੇ ਦੀ ਮੁਲਾਕਾਤ ਰਹੇਗੀ?
ਨਹੀਂ, ਦੇਖੋ ਦੇਸ਼ ਦੇ ਹਾਲਤਾਂ ਬਦਲਦੀਆਂ, ਪ੍ਰਸੰਗ ਬਦਲਦੇ ਹੈਗੇ ਆ। ਅੱਜ ਦੇਸ਼ ਨੂੰ ਜਿੱਡਾ ਵੱਡਾ ਖਤਰਾ ਭਾਜਪਾ ਦੇ ਇਸ ਦੀ ਸੱਤਾ ਤੋਂ ਹੈਗਾ ਹੈ, ਜਿਸ ਤਰ੍ਹਾਂ ਵੱਡਾ ਖਤਰਾ ਭਾਰਤ ਵਿੱਚ ਫਾਸ਼ੀਵਾਦ ਦੇ ਉਗਮਣ ਦਾ ਹੈਗਾ ਹੈ, ਜਿੱਡਾ ਵੱਡਾ ਦੇਸ਼ ਦੀ ਜਮਹੂਰੀਅਤ ਨੂੰ ਖਤਰਾ ਹੈਗਾ, ਸੰਵਿਧਾਨ ਨੂੰ ਖਤਰਾ ਹੈਗਾ, ਉਸ ਖਤਰੇ ਦੇ ਸਨਮੁਖ ਜਿਹੜਾ ਬੰਦਾ, ਜਿਹੜੀ ਪਾਰਟੀ, ਉਹਦਾ ਮਨਸ਼ਾ ਚਾਹੇ ਕੋਈ ਵੀ ਹੋਵੇ, ਚਾਹੇ ਆਰਜੀ ਤੌਰ ਤੇ ਕੁਝ ਦਿਨਾਂ ਲਈ, ਕੁਝ ਕਦਮਾਂ ਲਈ ਜੋ ਇਸ ਸੱਤਾ ਦੇ ਖਿਲਾਫ ਚੱਲਣ ਲਈ ਤਿਆਰ ਹੈ, ਤਾਂ ਉਹਨੂੰ ਲੈਣਾ ਚਾਹੀਦਾ। ਇੱਕ ਬ੍ਰੌਡੈਸਟ ਪੋਸੀਬਲ, ਸਭ ਤੋਂ ਵੱਡਾ ਜਿਹੜਾ ਫਰੰਟ ਉਹ ਬਣਨਾ ਚਾਹੀਦਾ ਹੈਗਾ। ਔਰ ਉਸ ਫਰੰਟ 'ਚ ਜੇ ਆਮ ਆਦਮੀ ਪਾਰਟੀ ਆਈ ਹੈਗੀ ਹੈ, ਉਹਦੇ ਮਨਸ਼ੇ ਕੀ ਨੇ, ਉਹਦੇ ਇਰਾਦੇ ਕੀ ਨੇ, ਇਹ ਬਾਅਦ ਦੀਆਂ ਗੱਲਾਂ ਹੈਗੀਆਂ, ਪਰ ਜੇ ਉਹ ਚੱਲਦੇ ਨੇ ਉਹਨੂੰ ਨਾਲ ਚਲਾਉਣਾ ਚਾਹੀਦਾ ਹੈਗਾ। ਜਦੋਂ ਕੋਈ ਲੱਗੂ ਕੋਈ ਥਿੜਕੂਗਾ ਤਾਂ ਉਹ ਆਪੇ ਪਾਸੇ ਹੋ ਜਾਊਗਾ ਜਾਂ ਉਹਨੂੰ ਪਾਸੇ ਕੱਢ ਦਿੱਤਾ ਜਾਊਗਾ। ਪਰ ਅੱਜ ਜਿੱਦਾਂ ਦੀ ਮਤਲਬ ਮੋਦੀ ਸੱਤਾ ਹੰਕਾਰ ਵਿੱਚ ਜਾਂ ਸਾਰੇ ਗੈਰ ਜਮਹੂਰੀ ਤੌਰ ਤਰੀਕੇ ਵਰਤ ਕੇ,
ਫਿਰ ਜੋ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਆ, ਉਹਨੂੰ ਤੁਸੀਂ ਗਲਤ ਮੰਨਦੇ ਹੋ?
ਬਿਲਕੁਲ ਗਲਤ ਮੰਨਦਾ ਮੈਂ, ਬਿਲਕੁਲ ਗਲਤ ਮੰਨਦਾ ਹੈਗਾ। ਇੱਕ ਚੁਣੇ ਹੋਏ ਮੁੱਖ ਮੰਤਰੀ ਗ੍ਰਿਫਤਾਰ ਕਰਨਾ ਇਸ ਤਰ੍ਹਾਂ ਉਹ ਗਲਤ ਹੈਗਾ। ਔਰ ਜੇ ਮਤਲਬ
ਪਰ ਉਹ ਮੁੱਖ ਮੰਤਰੀ ਨੂੰ ਜਦੋਂ ਨੋਟਿਸ ਆਉਂਦੇ ਸੀ, ਮੁੱਖ ਮੰਤਰੀ ਜਾਂਦੇ ਨਹੀਂ ਸੀ ਪੇਸ਼ੀਆਂ ਦੇ ਉੱਤੇ, ਉਹ ਵੀ ਤਾਂ ਗਲਤ ਆ ਨਾ ਫਿਰ।
ਬਿਲਕੁਲ ਠੀਕ ਹੈ। ਮੈਂ ਕਹਿੰਦਾ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ ਕੋਈ ਕਿਸੇ ਔਰਤ ਦਾ ਰੇਪ ਹੋਇਆ,
ਹੂੰ ਹੂੰ
ਰੇਪ ਤਾਂ ਗਲਤ ਹੈ ਨਾ।
ਹੂੰ
ਮੈਨੂੰ ਕੋਈ ਬੰਦਾ ਕਹੇ ਜੀ ਔਰਤ ਤਾਂ ਪਹਿਲਾਂ ਹੀ ਬਦਚਲਣ ਸੀਗੀ, ਇਹਦਾ ਕਰੈਕਟਰ ਮਾੜਾ ਸੀਗਾ, ਮੈਂ ਕਹਿੰਦਾ ਕੁਝ ਵੀ ਹੋਵੇ, ਚਾਹੇ ਬਦਚਲਣ ਵੀ ਕਿਉਂ ਨਾ ਹੋਵੇ, ਉਹਦਾ ਕਰੈਕਟਰ ਵੀ ਮਾੜਾ ਕਿਉਂ ਨਾ ਹੋਵੇ, ਤੁਸੀਂ ਕਹਿੰਦੇ ਹੋ ਮਾੜਾ ਹੈਗਾ, ਫਿਰ ਵੀ ਰੇਪ ਕਰਨ ਦਾ ਅਧਿਕਾਰ ਕਿਹਨੂੰ ਹੈਗਾ?
ਹੂੰ
ਮੋਦੀ ਰੇਪ ਕਰ ਰਿਹਾ ਡੈਮੋਕ੍ਰੇਸੀ ਦਾ, ਸਾਰੇ ਜਮਹੂਰੀ ਕਦਰਾਂ ਕੀਮਤਾਂ ਨੂੰ ਛਿੱਕੇ ਟੰਗ ਕੇ ਮੋਦੀ ਭਾਜਪਾ ਸਰਕਾਰ ਜਮਹੂਰੀਅਤ ਦਾ ਰੇਪ ਕਰ ਰਹੀ ਹੈ।
ਹੂੰ
ਜਮਹੂਰੀ ਕਾਨੂੰਨਾਂ ਦਾ, ਜਮਹੂਰੀਅਤ ਦੇ ਜਿਹੜੇ ਅਸੂਲ ਹੈਗੇ ਆ, ਜਿਹੜੇ ਜਮਹੂਰੀ ਸੰਸਥਾਵਾਂ ਹੈਗੀਆਂ, ਸਭ ਨੂੰ ਮਤਲਬ ਵਰਤ ਕੇ ਇਹ ਧੱਕਾ ਕਰ ਰਹੀ ਹੈਗੀ ਹੈ। ਸੋ ਇਸ ਕਰਕੇ ਕੇਜਰੀਵਾਲ ਦੀ ਗ੍ਰਿਫਤਾਰੀ ਗਲਤ ਹੈਗੀ ਹੈ। ਚਾਹੇ ਕੇਜਰੀਵਾਲ ਦੇ ਜਿਹੜਾ ਕੇਸ ਹੈਗਾ ਕੋਰਟ ਡਿਸਾਈਡ ਕਰੂਗੀ ਕੋਈ ਦੋਸ਼ੀ ਹੈ ਕਿ ਨਹੀਂ, ਪਰ ਜਿਹੜਾ ਤਰੀਕਾ ਵਰਤਿਆ ਗਿਆ ਔਰ ਜਿਸ ਜਿਸ ਜਿਹੜੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਉਹਦੇ ਮੈਂ ਖਿਲਾਫ ਹਾਂ।
ਹੂੰ ਉਹੀ ਕੁਝ ਪੰਜਾਬ ਦੇ ਵਿੱਚ ਹੋਇਆ। ਸੁਖਪਾਲ ਸਿੰਘ ਖਹਿਰਾ ਕਹਿੰਦੇ ਜੋ ਅੱਜ ਕੇਜਰੀਵਾਲ ਦੇ ਨਾਲ ਹੋ ਰਿਹਾ, ਤੁਸੀਂ ਉਹੀ ਕੁਝ ਮੇਰੇ ਨਾਲ ਇੱਥੇ ਕੀਤਾ।
ਬਿਲਕੁਲ ਠੀਕ ਹੈ, ਪੰਜਾਬ ਸਰਕਾਰ ਨੇ ਉਹੀ ਕੁਝ ਕੀਤਾ ਹੈਗਾ। ਖਹਿਰਾ ਸਾਹਿਬ ਤਾਂ ਬਹੁਤ ਉੱਘੜਵੀਂ ਮਿਸਾਲ ਹੈ ਕਿ ਕਿਵੇਂ ਉਹਨਾਂ ਨੂੰ ਇੱਕ ਤੋਂ ਬਾਅਦ ਦੂਜਾ, ਦੂਜੇ ਬਾਅਦ ਤੀਜੇ ਕੇਸਾਂ ਫਸਾਇਆ ਗਿਆ।
ਹੂੰ
ਹੋਰ ਤਾਂ ਹੋਰ ਮੈਨੂੰ ਨਹੀਂ ਪਤਾ ਵਿੱਚ ਕੀ ਚੱਕਰ ਕੀ ਸੀਗਾ। ਆ ਜਿਹੜਾ ਇੱਕ ਨੌਜਵਾਨ ਸੀਗਾ
ਭਾਨਾ ਸਿੱਧੂ।
ਭਾਨਾ ਸਿੱਧੂ, ਉਸਦੇ ਮਾਮਲੇ 'ਚ ਵੀ ਇਹੀ ਕੁਝ ਹੋਇਆ ਹੈਗਾ।
ਹੂੰ ਹੂੰ
ਇਹਦਾ ਬਿਲਕੁਲ ਦੂਜਾ ਮੋਦੀ ਹੈ, ਛੋਟਾ ਮੋਦੀ ਵਾਂਗੂ ਬਿਹੇਵ ਕਰ ਰਿਹਾ ਭਗਵੰਤ ਮਾਨ ਤਾਂ, ਛੋਟੇ ਮੋਦੀ ਤਾਂ।
ਹੂੰ NSA ਲਾਈ ਗਈ ਪੰਜਾਬ ਦੇ ਨੌਜਵਾਨਾਂ ਤੇ।
ਨੌਜਵਾਨ ਦੇ NSA ਲਾ ਕੇ ਡਿਬਰੂਗੜ੍ਹ ਭੇਜ ਦਿੱਤਾ, ਪੰਜਾਬ 'ਚ ਕਿਉਂ ਨਹੀਂ ਰੱਖਿਆ?
ਹੂੰ ਹੂੰ
ਕੌਣ ਹੁੰਦੇ ਸਾਡੇ ਬੱਚਿਆਂ ਨੂੰ ਡਿਬਰੂਗੜ੍ਹ ਭੇਜਣ ਵਾਲੇ?
ਉਹਨਾਂ ਦੇ ਤਾਂ ਮਾਤਾ ਪਿਤਾ ਵੀ ਗ੍ਰਿਫਤਾਰ ਕਰ ਲਏ ਜੇ ਉਹਦੇ ਪੁੱਤ ਦੀ ਰਿਹਾਈ ਦੀ ਮੰਗ ਕਰਦੇ ਸੀ।
ਬਿਲਕੁਲ ਬਿਲਕੁਲ, ਉਹਨਾਂ ਦੀ ਘਰ ਵਾਲੀ ਨੂੰ ਨਹੀਂ ਜਾਣ ਦਿੱਤਾ ਬਾਹਰ, ਅੰਮ੍ਰਿਤਪਾਲ ਦੀ ਘਰ ਵਾਲੀ ਨੂੰ ਬਾਹਰ ਨਹੀਂ, ਆਪਣੇ ਦੇਸ਼ ਨਹੀਂ ਜਾਣ ਦਿੱਤਾ ਜਿੱਥੋਂ ਦੀ ਜੰਮਪਲ ਸੀਗੀ ਉਹ।
ਹੂੰ
ਸੋ ਇਹ ਧੱਕੇ ਕਰ ਰਹੀ ਪੰਜਾਬ ਸਰਕਾਰ ਔਰ ਇਹ ਪੱਕਾ ਇਹ ਅਮਿਤ ਸ਼ਾਹ ਦੇ ਇਸ਼ਾਰੇ ਤੇ ਭਗਵੰਤ ਮਾਨ ਨੱਚ ਰਿਹਾ ਹੈਗਾ ਔਰ ਉਹਦੀ ਹੋਈ ਜਿਹੜੀ ਮਤਲਬ ਇੱਥੇ ਪੰਜਾਬ ਚੱਲ ਰਹੀ ਹੈਗੀ ਹੈ ਤੇ ਪੰਜਾਬ ਦੇ ਹਿੱਤਾਂ ਨੂੰ ਤਲਾਂਜਲੀ ਦੇ ਚੁੱਕੇ ਹੈਗੇ ਆ। ਪੰਜਾਬ 'ਚ ਜਿਹੜਾ ਲੁੱਟ ਦਾ ਤੰਤਰ ਹੈਗਾ ਜਿਉਂਦੇ ਤੋਂ ਕਾਇਮ ਹੈ, ਸਾਰੇ ਮਾਫੀਆ ਜਿਉਂਦੇ ਤੇ ਚੱਲਦੇ ਪਏ। ਇਹਨਾਂ ਸਾਰਿਆਂ ਦੇ ਮਿਨਿਸਟਰਾਂ ਦੇ ਭ੍ਰਿਸ਼ਟਾਚਾਰ ਦੇ ਆਰੋਪ ਲੱਗ ਚੁੱਕੇ ਆ, ਅੱਧੇ ਇਹਨਾਂ ਨੇ ਆਪੇ ਸਸਪੈਂਡ ਕਰਤੇ ਭ੍ਰਿਸ਼ਟਾਚਾਰ ਦੇ ਆਰੋਪ ਵਿੱਚ, ਬਾਕੀ ਸਾਰੇ ਇਹਨਾਂ ਦੇ MLA ਤੇ ਮਿਨਿਸਟਰ ਤਕਰੀਬਨ ਸਾਰੇ ਉਹ ਸਾਰੇ ਪੈਸੇ ਬਣਾਉਣ ਤੇ ਲੱਗੇ ਹੋਏ ਆ। ਪੰਜਾਬ ਦਾ ਪੈਸਾ ਲੁਟਾਇਆ ਜਾ ਰਿਹਾ ਬਾਹਰਲੇ ਸੂਬਿਆਂ ਵਿੱਚ ਇਸ਼ਤਿਹਾਰ ਦੇ ਦੇ ਕੇ ਕੇਜਰੀਵਾਲ ਦੀਆਂ ਸਿਆਸੀ ਆਕਾਂਖਿਆਵਾਂ ਨੂੰ ਪੂਰੀਆਂ ਕਰਨ ਵਾਸਤੇ ਕਰਜ਼ਾਈ ਪੰਜਾਬ ਨੂੰ ਹੋਰ ਕਰਜ਼ਾਈ ਬਣਾਇਆ ਜਾ ਰਿਹਾ। ਪੰਜਾਬ ਦੇ ਰਾਜ ਸਭਾ ਦੇ ਮੈਂਬਰ ਬਾਹਰੋਂ ਭੇਜ ਦਿੱਤੇ ਹੈਗੇ ਆ। ਪੰਜਾਬ 'ਚ ਇਸ਼ਤਿਹਾਰਾਂ ਦੀ ਪਾਰਟੀ ਹੈ, ਮਸ਼ਹੂਰੀਆਂ ਦੀ ਪਾਰਟੀ ਹੈ, ਹੋਰਡਿੰਗਸ ਦੀ ਪਾਰਟੀ ਹੈਗੀ ਹੈ। ਝੂਠ, ਤੂਫਾਨ, ਸਾਰਾ ਕੁਫਰ ਤੋਲ ਕੇ ਪੁਰਾਣੀਆਂ ਸਰਕਾਰਾਂ ਦੇ ਕੀਤੇ ਕੰਮ ਨੂੰ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ, ਆਪਣੀਆਂ ਪ੍ਰਾਪਤੀਆਂ ਦਿਖਾ ਕੇ ਵਾਹ ਵਾਹੀ ਖੱਟਣ ਦੀ ਇੱਕ ਇਹਨੇ ਰਿਵਾਜ ਚਲਾਇਆ ਹੋਇਆ। ਜ਼ਮੀਨੀ ਪੱਧਰ ਤੇ ਕੁਝ ਨਹੀਂ ਹੋਇਆ, ਨਾ ਰਿਸ਼ਵਤ ਘਟੀ ਹੈਗੀ ਆ, ਨਾ ਗੁੰਡਾਗਰਦੀ, ਨਾ ਬਦਮਾਸ਼ੀ, ਨਾ ਮਾਫੀਆ, ਨਾ ਨਸ਼ੇ ਘਟੇ ਹੈਗੇ ਆ, ਨਾ ਕਿਸਾਨੀ ਦਾ ਕੋਈ ਹਾਲ ਸੁਧਰਿਆ ਹੈਗਾ, ਨਾ ਵਿੱਦਿਆ ਦਾ ਹਾਲ ਸੁਧਰਿਆ, ਨਾ ਸਕੂਲਾਂ ਦਾ, ਨਾ ਹਸਪਤਾਲਾਂ ਦਾ। ਇੱਕ ਫਰਾਡੂ ਜਿਹੇ ਕਲੀਨਿਕ ਬਣਾ ਕੇ ਜਿਹਦਾ ਲੋਕਾਂ ਨੂੰ ਕੋਈ ਫਾਇਦਾ ਨਹੀਂ ਹੋ ਰਿਹਾ ਹੈਗਾ, ਜਿਹੜਾ ਪੰਜਾਬ ਦਾ ਬਣਿਆ ਤਣਿਆ ਜਿਹੜਾ ਸਿੱਖਿਆ ਜਾਂ ਸਿਹਤ ਤੰਤਰ ਸੀਗਾ ਉਹਨੂੰ ਵੀ ਤਬਾਹ ਕਰ ਰਹੇ ਨੇ।
ਅੱਛਾ, ਤੁਸੀਂ ਕਾਂਗਰਸ ਦੀਆਂ ਕਦੇ ਵਿਚਾਰਧਾਰਾ ਦੇ ਨਾਲ ਸੰਬੰਧਿਤ ਨਹੀਂ ਸੀਗੇ, ਕਿ ਅੱਜ ਉਹਨਾਂ ਵਿਚਾਰਧਾਰਾ ਦੇ ਨਾਲ ਸੰਬੰਧਿਤ ਕਦੇ ਤੁਹਾਡੀਆਂ ਸਟੇਟਮੈਂਟਾਂ ਹੁੰਦੀਆਂ ਸੀ ਕਿ ਦਰਬਾਰ ਸਾਹਿਬ ਤੇ ਕਾਂਗਰਸ ਨੇ ਅਟੈਕ ਕਰਵਾਇਆ, ਗਾਂਧੀ ਪਰਿਵਾਰ ਦੀਆਂ ਜੋ ਵਿਚਾਰਧਾਰਾ ਹੈਗੀਆਂ ਉਹ ਵੀ ਇੱਕ ਹਿੰਦੂ ਸਿੱਖ ਵਿਰੋਧੀ ਸੀਗੀਆਂ, ਤਾਂ ਉਹ ਦੰਗੇ ਹੋਏ ਜੋ ਪੰਜਾਬ ਨੇ ਸੰਤਾਪ ਭੋਗਿਆ ਉਹ ਗਾਂਧੀ ਪਰਿਵਾਰ ਕਰਕੇ ਹੋਇਆ, ਕਦੇ ਤੁਹਾਡੀ ਸਟੇਟਮੈਂਟ ਹੁੰਦੀ ਸੀ, ਅੱਜ ਉਹ ਭੁੱਲ ਗਏ ਫਿਰ ਡਾਕਟਰ ਸਾਹਿਬ?
ਨਹੀਂ, ਕਾਂਗਰਸ ਨੇ ਦੇਖੋ ਜ਼ਿਆਦਤੀਆਂ ਕੀਤੀਆਂ ਹੈਗੀਆਂ, ਕਾਂਗਰਸ ਨੇ ਗਲਤੀਆਂ ਕੀਤੀਆਂ ਹੈਗੀਆਂ ਔਰ ਉਹਦਾ ਪਛਤਾਵਾ ਰੀਜ਼ਨੇਬਲੀ ਰੂਪ ਵਿੱਚ ਸਰਦਾਰ ਮਨਮੋਹਨ ਸਿੰਘ ਤੋਂ ਲੈ ਕੇ ਪਾਰਲੀਮੈਂਟ ਤੋਂ ਲੈ ਕੇ Rahul Gandhi ਹੋਰਾਂ ਦੀ ਦਰਬਾਰ ਸਾਹਿਬ ਹੁਣ ਦੀ ਜਿਹੜੀ ਫੇਰੀ ਹੈਗੀ ਹੈ, ਉਹ ਇੱਕ ਪਛਤਾਵੇ ਦਾ ਹਿੱਸਾ ਸੀਗਾ।
ਹੂੰ ਹੂੰ
ਹਰ ਪਾਰਟੀ ਇਹ ਗਲਤੀਆਂ ਕਰਦੀ ਹੈਗੀ, ਕਾਂਗਰਸ ਨੇ ਗਲਤੀ ਕੀਤੀ ਹੈ ਔਰ ਕਾਂਗਰਸ ਨੂੰ ਖਮਿਆਜਾ ਤੱਕ ਭੁਗਤਣਾ ਪਿਆ ਹੈਗਾ, ਕਾਂਗਰਸ ਨੂੰ ਖਮਿਆਜਾ ਭੁਗਤਣਾ ਪਿਆ।
ਹੂੰ
ਪਰ ਇਤਿਹਾਸ ਅੱਗੇ ਤੁਰਦਾ, ਦੁਨੀਆ ਅੱਗੇ ਤੁਰਦੀ, ਘਟਨਾਵਾਂ ਅੱਗੇ ਤੁਰਦੀ ਹੈਗੀਆਂ। ਬਦਲਦੇ ਹਾਲਤਾਂ 'ਚ ਜੋ ਅੱਜ ਦੇਸ਼ ਨੂੰ ਜਿਸ ਤਰ੍ਹਾਂ ਦੀ ਕਾਂਗਰਸ ਦੀ ਲੋੜ ਹੈ ਔਰ ਜੋ ਅੱਜ ਜਮਹੂਰੀਅਤ ਦਾ ਝੰਡਾ ਚੱਕਿਆ ਕਾਂਗਰਸ ਨੇ, ਧਰਮ ਨਿਰਪੱਖਤਾ ਦਾ ਝੰਡਾ ਚੱਕਿਆ ਔਰ ਯੂਨੀਅਨ ਆਫ ਸਟੇਟਸ ਕਿਹਾ, ਰਾਜਾਂ ਦਾ ਸੰਘ ਕਿਹਾ Rahul Gandhi ਨੇ ਆਪਣੀ ਸਪੀਚ ਵਿੱਚ, ਤੇ ਘੋਸ਼ਣਾ ਪੱਤਰ 'ਚ ਵੀ ਜਿਹੜਾ ਪੰਜ ਗਰੰਟੀਆਂ ਹੈਗੀਆਂ ਉਹਨਾਂ 'ਚ ਵੀ ਜਿਹੜੀਆਂ ਪੰਜ ਨਿਆਏ ਹੈਗੇ ਉਹਨਾਂ 'ਚ ਵੀ ਇੱਕ ਹੈਗਾ ਕਿ ਜਿਹੜਾ ਮਤਲਬ ਭਾਰਤ ਰਾਜਾਂ ਦਾ ਸੰਘ ਹੈਗਾ, ਇਹ ਕੋਈ ਇਕਾਤਮਕ ਭਾਰਤ ਨਹੀਂ ਭਾਜਪਾ ਵਾਲਾ ਕਿ ਇੱਕ ਭਾਸ਼ਾ, ਇੱਕ ਚੋਣਾਂ, ਇੱਕ ਭਾਸ਼ਾ, ਇੱਕ ਟੈਕਸ, ਇੱਕ ਸਾਰਾ, ਜੋ ਸਾਰੇ ਦੇਸ਼ ਨੂੰ ਇੱਕ ਭਗਵੇਂ ਰੰਗ ਦੀ ਚਟਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦਾ Rahul Gandhi ਨੇ ਵਿਰੋਧ ਕੀਤਾ ਹੈਗਾ।
ਹੂੰ ਹੂੰ MSP ਦਾ ਵੀ ਗਰੰਟੀ ਦੇ ਵਿੱਚ ਤੁਸੀਂ ਦਿੱਤਾ ਵੀ MSP ਦੇਵਾਂਗੇ, ਫਿਰ ਜਦੋਂ ਪਹਿਲਾਂ ਸਰਕਾਰ ਸੀਗੀ 10 ਸਾਲ ਤੁਹਾਡੇ ਕੋਲ ਹੀ ਰਹੀ ਆ, ਡਾਕਟਰ ਮਨਮੋਹਨ ਰਹੇ ਨੇ ਪ੍ਰਧਾਨ ਮੰਤਰੀ, ਉਦੋਂ MSP ਕਾਨੂੰਨ ਬਣਾ ਦਿੰਦੇ, ਉਦੋਂ ਕਿਹੜਾ ਸਵਾਮੀਨਾਥਨ ਦੀ ਰਿਪੋਰਟ ਨਹੀਂ ਸੀ?
ਬਿਲਕੁਲ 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 ਠੀਕ ਹੈ। ਦੇਖੋ, ਸਮੇਂ ਦੇ ਹਾਲਤ ਨਾਲ ਕਾਂਗਰਸ ਨੇ ਬਹੁਤ ਕੁਝ ਸਿੱਖਿਆ ਹੈਗਾ।
ਹੂੰ
ਹਰ ਪਾਰਟੀ ਨੂੰ ਸਕੋਪ, ਹਰ ਬੰਦੇ ਨੂੰ ਸਕੋਪ ਹੈ ਸੁਧਰਨ ਦਾ, ਹਰ ਬੰਦੇ ਕੋਲ ਸਕੋਪ ਹੈ ਆਪਣੇ ਆਪ ਨੂੰ ਠੀਕ ਕਰਨ ਦਾ।
ਹੂੰ ਹੂੰ
ਕਾਂਗਰਸ ਨੇ 10 ਸਾਲ ਸੱਤਾ ਤੋਂ ਬਾਹਰ ਰਹਿ ਕੇ ਸਬਕ ਸਿੱਖੇ ਹੈਗੇ ਆ, ਜਾਂ ਜੋ ਜਿਵੇਂ ਜਿਸ ਵੱਡੀ ਪੱਧਰ ਤੇ Rahul Gandhi ਨੇ ਭਾਰਤ ਯਾਤਰਾ ਜੋੜੋ ਨੰਬਰ 3 ਤੇ ਨੰਬਰ 1 ਤੇ ਭਾਰਤ ਜੋੜੋ ਯਾਤਰਾ ਨਿਆਏ ਨੰਬਰ 2, ਉਸ ਲੰਮੇ ਸਫ਼ਰ ਦੌਰਾਨ ਅਰਬ ਕਰੋੜਾਂ ਕਰੋੜ ਲੋਕਾਂ ਨਾਲ ਜੋ ਰਾਬਤਾ ਕਾਇਮ ਕਰਕੇ, ਜੋ ਸਿੱਧਾ ਸੰਵਾਦ ਰਚਾ ਕੇ ਜੋ Rahul Gandhi ਨੇ ਨਤੀਜੇ ਕੱਢੇ ਹੈਗੇ ਆ, ਉਹ ਜਿਹੜੇ ਪੰਜ ਨਿਆਏ ਆ ਤੇ 25 ਗਰੰਟੀਆਂ ਉਹਦੇ ਪ੍ਰਤੀਬਿੰਬਿਤ ਹੁੰਦੇ ਦਿਖਾਈ ਦਿੰਦੇ ਆ।
ਹੂੰ ਹੂੰ ਡਾਕਟਰ ਸਾਹਿਬ, ਭਾਜਪਾ ਵਾਲੇ ਕਹਿੰਦੇ ਨੇ, ਬਹੁਤ ਸਾਰੇ ਲੀਡਰਾਂ ਦੇ ਬਿਆਨ ਆਉਂਦੇ ਆ, ਕਹਿੰਦੇ 24 ਦੀਆਂ ਇਲੈਕਸ਼ਨਾਂ ਹੋਣ ਲੈਣ ਦੋ, ਪੰਜਾਬ ਅਤੇ ਦਿੱਲੀ ਦੀ ਸਰਕਾਰ ਡਿੱਗ ਜਾਣੀ ਆ। ਜੇ ਇਸ ਤਰੀਕੇ ਦੇ ਹਾਲਾਤ ਬਣਦੇ ਆ, ਕੀ ਡਾਕਟਰ dharmvir gandhi ਪੰਜਾਬ ਸਰਕਾਰ ਦੇ ਨਾਲ ਖੜਨਗੇ?
ਦੇਖੋ, ਜੇ ਭਾਜਪਾ ਗੈਰ ਕਾਨੂੰਨੀ ਤਰੀਕੇ ਨਾਲ ਸਰਕਾਰਾਂ ਡੇਗਦੀ ਹੈਗੀ ਹੈ ਤਾਂ ਮੈਂ ਲਾਜ਼ਮੀ ਤੌਰ ਤੇ ਉਹਦਾ ਵਿਰੋਧ ਕਰੂੰਗਾ ਮੈਂ, ਚਾਹੇ ਦਿੱਲੀ ਡੇਗਣ, ਚਾਹੇ ਪੰਜਾਬ ਦੀ ਡੇਗਣ, ਚਾਹੇ ਮੇਰੇ ਭਗਵੰਤ ਮਾਨ ਨਾਲ ਕਿੰਨੇ ਸਿਆਸੀ ਮਤਭੇਦ ਕਿਉਂ ਨਾ ਹੋਣ, ਪਰ ਜਿਹੜੀ ਸਿਆਸੀ ਗੁੰਡਾਗਰਦੀ ਹੈਗੀ, ਜਿਹੜੀ ਜਮਹੂਰੀ ਕਦਰਾਂ ਕੀਮਤਾਂ ਦਾ ਘਾਣ ਹੈਗਾ, ਜਿਹੜਾ ਜਮਹੂਰੀਅਤ ਦਾ ਘਾਣ ਹੈਗਾ, ਉਹ ਗਾਂਧੀ ਨੂੰ ਬਰਦਾਸ਼ਤ ਨਹੀਂ ਹੈਗਾ।
ਹੂੰ ਤੁਹਾਡੇ ਵਿਰੋਧੀ ਕੈਂਡੀਡੇਟ ਮਹਾਰਾਣੀ ਪਰਨੀਤ ਕੌਰ ਨੂੰ ਤੁਸੀਂ ਪਹਿਲਾਂ ਵੀ ਉਦੋਂ ਵੀ ਹਰਾਇਆ ਸੀਗਾ, ਹੁਣ ਉਹ ਭਾਜਪਾ ਤੋਂ ਆ ਰਹੇ ਨੇ, ਤੁਸੀਂ ਕਾਂਗਰਸ ਤੋਂ ਆ ਰਹੇ ਹੋ, ਝੰਡੇ ਬਦਲ ਗਏ ਹੱਥਾਂ ਦੇ ਵਿੱਚ।
ਦੇਖੋ, ਉਹ ਟੱਬਰ ਬਾਰੇ ਮੈਂ ਕੀ ਕਹਿਣਾ ਹੈਗਾ।
ਹੂੰ
ਜਦੋਂ ਅਹਿਮਦ ਸ਼ਾਹ ਅਬਦਾਲੀ ਸੀ ਤਾਂ ਉਹਨਾਂ ਦੇ ਨਾਲ ਸੀਗੇ, ਜਦੋਂ ਅੰਗਰੇਜ਼ ਸੀ ਅੰਗਰੇਜ਼ਾਂ ਦੇ ਨਾਲ ਸੀਗੇ।
ਹੂੰ
60 ਸਾਲ ਕਾਂਗਰਸ ਬੁੱਲੇ ਵੱਢੇ ਹੈਗੇ ਆ, ਚੀਫ ਮਿਨਿਸਟਰੀਆਂ ਮਾਣੀਆਂ, ਐਮਪੀਸ਼ਿਪਾਂ ਮਾਣੀਆਂ ਹੈਗੀਆਂ, ਸਾਰੇ ਫਾਇਦੇ ਲੀਤੇ ਹੈਗੇ ਆ। ਹੁਣ ਆਪਣੇ ਸਿਆਸੀ ਮਫਾਦਾਂ ਵਾਸਤੇ, ਨਿੱਜੀ ਮਫਾਦਾਂ ਵਾਸਤੇ, ਪਰਿਵਾਰਕ ਮਫਾਦਾਂ ਵਾਸਤੇ ਹੁਣ ਉਹ ਭਾਜਪਾ ਦੀ ਗੋਦੀ, ਉਹ ਭਾਜਪਾ ਜਿਹਨੇ 700 ਕਿਸਾਨ ਮਾਰਿਆ, ਜਿਹੜੀ ਦੇਸ਼ ਫਿਰਕੂ ਫਿਰਕੂ ਮਾਹੌਲ ਪੈਦਾ ਕਰ ਰਹੀ ਹੈ, ਜਿਹੜਾ ਸਾਰੇ ਮੁਲਕ ਨੂੰ ਅੰਬਾਨੀਆਂ ਅਡਾਨੀਆਂ ਕੋਲ ਵੇਚ ਰਹੀ ਹੈ, ਜਿਹੜੀ ਜਮਹੂਰੀਅਤ ਨੂੰ ਖਤਰਾ ਬਣੀ ਬੈਠੀ ਹੈ, ਜਿਹੜੀ ਸੰਵਿਧਾਨ ਨੂੰ ਖਤਰਾ ਬਣੀ ਬੈਠੀ ਹੈ, ਇਸ ਟੱਬਰ ਦਾ ਕੋਈ ਅਸੂਲ ਹੈ ਕੋਈ?
ਹੂੰ
ਇਹਦਾ ਆਪਣੀ ਸਹੂਲਤ ਦੀ ਰਾਜਨੀਤੀ ਕਰਦੇ ਆ, ਐਸ਼ ਪ੍ਰਸਤੀ। ਹਾਲਾਂਕਿ ਰਾਜੇ ਮਹਾਰਾਜੇ ਖਤਮ ਹੋ ਗਏ, ਇਹਨਾਂ ਦੇ ਦਿਮਾਗ 'ਚ ਅਜੇ ਵੀ ਰਾਜੇ ਮਹਾਰਾਜੇ ਦਾ ਨਕਸ਼ ਬਣਿਆ ਪਿਆ ਔਰ ਕੁਝ ਲੋਕ ਇਹਨਾਂ ਦੇ ਮਗਰ ਜ਼ਿਹਨੀ ਗੁਲਾਮੀ ਕਰਕੇ, ਦਿਮਾਗੀ ਗੁਲਾਮੀ ਕਰਕੇ ਅਜੇ ਵੀ ਇਹਨਾਂ ਨੂੰ ਰਾਜੇ ਮਹਾਰਾਜੇ ਕਹੀ ਜਾਂਦੇ। ਮੇਰੇ ਵਾਸਤੇ ਸ਼੍ਰੀਮਤੀ ਪਰਨੀਤ ਕੌਰ ਹੈ ਔਰ ਸਰਦਾਰ ਅਮਰਿੰਦਰ ਸਿੰਘ ਜੀ ਹੈਗੇ ਆ।
ਹੂੰ ਅੱਛਾ ਡਾਕਟਰ ਸਾਹਿਬ, ਸੁਖਬੀਰ ਬਾਦਲ ਕਹਿੰਦੇ ਪੰਜਾਬ ਬਚਾਉਣਾਗਾ, ਪਹਿਲਾਂ ਪੰਜਾਬ ਬਚਾਉਣਾ ਜ਼ਰੂਰੀ ਆ, ਦੇਸ਼ ਨਹੀਂ। ਤੁਸੀਂ ਪਹਿਲਾ ਏਜੰਡਾ ਕਿਹੜਾ ਹੈਗਾ ਤੁਹਾਡਾ? ਪੰਜਾਬ ਆ ਤੁਹਾਡੇ ਏਜੰਡੇ ਤੇ ਕਿ ਪਹਿਲਾਂ ਦੇਸ਼ ਆ?
ਦੇਖੋ, ਪੰਜਾਬ ਦੇਸ਼ ਦੇ ਜਿਹੜਾ ਪੰਜਾਬ ਦਾ ਜੋ ਦੇਸ਼ ਦਾ ਦ੍ਰਿਸ਼ ਹੈਗਾ, ਜੋ ਦੇਸ਼ 'ਚ ਇੱਕ ਇਕਾਤਮਕ ਭਾਰਤ ਬਣਾਇਆ ਜਾ ਰਿਹਾ ਹੈਗਾ ਔਰ ਜੋ ਰਾਜਾਂ ਦੇ ਅਧਿਕਾਰਾਂ ਦਾ ਹੌਲੀ ਹੌਲੀ ਹਨਨ ਹੋ ਰਿਹਾ ਹੈਗਾ, ਸਾਰੇ ਟੈਕਸ ਖੋਹ ਲਏ ਗਏ।
ਹੂੰ ਹੂੰ
ਪੰਜਾਬ ਕੋਲ ਦੋ ਹੀ ਟੈਕਸ ਰਹਿ ਗਏ ਹੈਗੇ ਆ, ਇੱਕ ਰਹਿ ਗਈ ਸ਼ਰਾਬ ਦੇ, ਇੱਕ ਰਹਿ ਗਿਆ ਪੈਟਰੋਲ ਤੇ, ਬਾਕੀ ਪੰਜਾਬ ਕੋਲ ਕੋਈ ਟੈਕਸ ਨਹੀਂ ਹੈਗਾ, ਸਾਰਾ GST ਖੋਹ ਕੇ ਲੈ ਗਏ ਹੈਗੇ ਆ।
ਹੂੰ ਹੂੰ
ਸੋ ਜਿਹੜਾ ਕਾਂਗਰਸ ਨੇ ਆਪਣੀ ਘੋਸ਼ਣਾ ਪੱਤਰ 'ਚ ਪਾਇਆ ਹੈਗਾ ਹੈ ਕਿ ਇਹ ਰਾਜਾਂ ਨੂੰ ਵੱਧ ਅਧਿਕਾਰ ਦੇਵਾਂਗੇ, ਜਿਹੜੀ ਸਮਵਰਤੀ ਸੂਚੀ ਹੈ, ਕੰਕਰੈਂਟ ਲਿਸਟ ਹੈਗੀ ਹੈ, ਉਹਦੇ ਚੋਂ ਇਸ਼ੂ ਕੱਢ ਕੇ ਰਾਜਾਂ ਨੂੰ ਦੇਵਾਂਗੇ, ਉਹਨਾਂ ਨੂੰ ਰਾਜਾਂ ਨੂੰ ਦੇਵਾਂਗੇ।
ਹੂੰ ਹੂੰ ਹੂੰ
ਇਹ ਫੈਡਰਲਿਜ਼ਮ ਵੱਲ, ਇਹ ਜਿਹੜੇ ਸੰਘੀ ਢਾਂਚੇ ਦੀ ਭਾਵਨਾ ਨੂੰ ਪੱਕਾ ਕਰਨ ਵਾਲਾ ਇੱਕ ਅਜਿਹਾ ਡਾਕੂਮੈਂਟ ਹੈ, ਇੱਕ ਅਜਿਹਾ ਬਿਆਨ ਹੈਗਾ ਜਿਹਨਾਂ ਸਾਨੂੰ ਬਹੁਤ ਆਸ ਬੱਝਦੀ ਹੈਗੀ।
ਅੱਛਾ, ਪ੍ਰਧਾਨ ਮੰਤਰੀ ਕਹਿੰਦੇ ਸੀ 15-15 ਲੱਖ ਖਾਤਿਆਂ ਦੇ ਵਿੱਚ ਆਉਣਗੇ, ਉਹ ਨਹੀਂ ਆਏ। ਅੱਜ ਤੁਹਾਡੀ ਪਾਰਟੀ ਕਹਿੰਦੀ 1-1 ਲੱਖ ਰੁਪਏ ਅਸੀਂ ਮਹਿਲਾਵਾਂ ਨੂੰ ਦੇਵਾਂਗੇ। ਇਹ ਇੰਨਾ ਪੈਸਾ ਆਊ ਕਿੱਥੋਂ?
ਹਾਂਜੀ,
ਦੇਸ਼ ਤਾਂ ਪਹਿਲਾਂ ਹੀ ਕਰਜ਼ੇ ਹੇਠਾਂ ਡੁੱਬਿਆ ਹੋਇਆ।
ਜੇ 16 ਲੱਖ ਕਰੋੜ ਅਡਾਨੀ ਦਾ ਮਾਫ ਹੋ ਸਕਦਾ ਹੈਗਾ, ਅੰਬਾਨੀਆਂ ਅਡਾਨੀਆਂ ਦਾ, 15 ਟੱਬਰਾਂ ਦਾ, ਤਾਂ ਲੋਕਾਂ ਨੂੰ ਕਿਉਂ ਨਹੀਂ 16 ਲੱਖ ਕਰੋੜ ਵੰਡਿਆ ਜਾ ਸਕਦਾ?
ਹੂੰ
ਕਿਉਂ ਨਹੀਂ ਵੰਡਿਆ ਜਾ ਸਕਦਾ?
ਇਹ ਫ੍ਰੀ ਵੰਡ ਕੇ, ਫ੍ਰੀ ਸਹੂਲਤਾਂ ਦੇ ਕੇ ਫਿਰ ਦੇਸ਼ ਦਾ ਕਰਜ਼ਾ ਮੁਕਤ ਹੋਣਾ ਹੀ ਨਹੀਂਗਾ।
ਨਹੀਂ, ਜੇਕਰ ਲੋਕਾਂ ਦੀ ਜੇਬ 'ਚ ਪੈਸਾ ਨਹੀਂ ਹੋਊਗਾ, ਲੋਕੀ ਮਾਲ ਨਹੀਂ ਖਰੀਦਣਗੇ, ਪਿੱਛੇ ਕਾਰਖਾਨੇ ਬੰਦ ਹੋਣਗੇ, ਆਰਥਿਕ ਰੁਜ਼ਗਾਰ ਦੇਵਾਂਗੇ।
ਹੂੰ ਫਿਰ ਲੋਕਾਂ ਨੂੰ ਰੁਜ਼ਗਾਰ ਦੇਣਾ ਚਾਹੀਦਾ ਡਾਕਟਰ ਸਾਹਿਬ।
ਅੱਜ ਤਾਂ Rahul Gandhi ਨੇ ਕਹਿ ਦਿੱਤਾ ਹੈਗਾ ਕਿ ਅਸੀਂ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਾਂਗੇ, 30 ਲੱਖ ਨੌਕਰੀਆਂ ਜਿਹੜੀਆਂ ਕੇਂਦਰੀ ਸਰਕਾਰ 'ਚ ਖਾਲੀ ਪਈਆਂ ਉਹ ਭਰਤੀ ਕਰਾਂਗੇ।
ਹੂੰ ਹੂੰ ਹੂੰ
ਜਿਹੜੀ ਆਪਣੇ ਬਿਹਾਰ ਵਿੱਚ ਤੇਜਸਵੀ ਯਾਦਵ ਨੇ 4 ਲੱਖ ਨੌਕਰੀ ਦੇ ਦਿੱਤੀ 6 ਮਹੀਨਿਆਂ ਵਿੱਚ, 4 ਲੱਖ ਸਰਕਾਰੀ ਨੌਕਰੀ ਦੇ ਦਿੱਤੀ।
ਹੂੰ ਹੂੰ
ਤੇ ਹਿੰਦੁਸਤਾਨ ਲੈਵਲ ਤੇ ਕਿੰਨਾ ਕੁਝ ਹੋ ਸਕਦਾ ਹੈਗਾ ਜੇ ਬੰਦੇ ਦੀ ਮਨਸ਼ਾ ਹੋਵੇ, ਇਰਾਦਾ ਹੋਵੇ ਔਰ ਨੀਤੀਆਂ ਹੋਣ।
ਆਖਰੀ ਸਵਾਲ ਆਵਾਂਗਾ, ਗੱਠਜੋੜ 'ਚ ਵੀ ਕਹਿੰਦੇ ਜਿਹੜਾ ਇੰਡੀਆ ਅਲਾਇੰਸ ਤੁਹਾਡਾ ਹੋਇਆ ਉਹਦੇ ਵਿੱਚ ਵੀ ਕਹਿੰਦੇ ਕਾਫੀ ਤਾੜੋ ਪੀੜ ਹੋ ਰਹੀ ਹੈ। ਨਿਤਿਸ਼ ਕੁਮਾਰ ਜਿਹੜੇ ਗੱਠਜੋੜ ਦਾ ਮੋਢੀ ਬਣਦੇ ਨੇ, ਮਮਤਾ ਬੈਨਰਜੀ ਵੀ ਕਹਿੰਦੇ ਨਾਰਾਜ਼ ਚੱਲ ਰਹੇ ਨੇ। ਇਹ ਚੱਲੂ ਕਿਵੇਂ? ਮੰਨ ਲਓ ਕੱਲ ਨੂੰ ਤੁਹਾਡਾ ਅਲਾਇੰਸ ਜਿੱਤ ਵੀ ਜਾਂਦਾਗਾ, ਕੱਲ ਨੂੰ ਫਿਰ ਸਰਕਾਰ ਨਾ ਬਣੀ, ਫਿਰ ਟੁੱਟ ਗਈਆਂ ਪਾਰਟੀਆਂ, ਫਿਰ ਕੀ ਕਰੋਗੇ?
ਨਹੀਂ, ਇਹ ਕੋਈ ਦਲੀਲ ਨਹੀਂ ਹੈਗੀ ਹੈ।
ਅਲਾਇੰਸ ਚੱਲਦੇ ਆਏ ਨੇ। ਪਹਿਲਾਂ 14 10 ਸਾਲ ਕਾਂਗਰਸ ਨੇ ਅਲਾਇੰਸ ਚਲਾਇਆ ਹੈਗਾ, ਯੂਨਾਈਟਿਡ ਪ੍ਰੋਗਰੈਸਿਵ ਅਲਾਇੰਸ UPA ਚਲਾਇਆ ਹੈਗਾ ਹੈ, ਤੇ ਵਾਜਪਾਈ ਵੇਲੇ ਅਲਾਇੰਸ ਚੱਲਿਆ ਹੈਗਾ, 45 ਪਾਰਟੀਆਂ ਅਲਾਇੰਸ ਚੱਲਿਆ ਹੈਗਾ। ਹੁਣ ਵੀ ਜੇ ਸਾਂਝੇ ਮਕਸਦ ਹੋਏ, ਸਾਂਝੇ ਇਰਾਦੇ ਹੋਏ, ਸਾਂਝੀ ਦ੍ਰਿੜ ਸ਼ਕਤੀ ਹੋਈ ਤਾਂ ਅਲਾਇੰਸ ਚੱਲੂਗਾ ਔਰ ਜ਼ੋਰ ਸ਼ੋਰ ਨਾਲ ਚੱਲੂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ, ਤੁਸੀਂ ਕੀਮਤੀ ਸਮਾਂ ਦਿੱਤਾ।
Thank you, thank you, thank you.